ਤੇ ਇਹਨਾਂ ਦੇ ਪੋਜ਼ੈਸ਼ਨ ਤੋਂ ਕੰਟਰੀ ਮੇਡ ਵੈਪਨ ਮਿਲੇ ਤਿੰਨ, ਕੁਝ ਜਿੰਦਾ ਕਾਰਤੂਸ ਵੀ ਮਿਲੇ ਹੈ।
ਪੁਲਿਸ ਕਮਿਸ਼ਨਰ ਸਵਪਨ ਸ਼ਰਮਾ ਦੀ ਅਗਵਾਈ ਹੇਠ ਜਲੰਧਰ ਕਮਿਸ਼ਨਰੇਟ ਪੁਲਿਸ ਨੇ ਬਦਨਾਮ ਲਖਵੀਰ ਲੰਡਾ ਗੈਂਗ ਦੇ ਪੰਜ ਹੋਰ ਮੈਂਬਰਾਂ ਨੂੰ ਗ੍ਰਿਫਤਾਰ ਕਰਕੇ ਤਿੰਨ ਪਿਸਤੌਲ ਅਤੇ ਕਾਰਤੂਸ ਬਰਾਮਦ ਕੀਤੇ ਨੇ। ਵੇਰਵਿਆਂ ਦਾ ਖੁਲਾਸਾ ਕਰਦਿਆਂ ਪੁਲਿਸ ਕਮਿਸ਼ਨਰ ਨੇ ਦੱਸਿਆ ਕਿ ਪੁਲਿਸ ਨੇ ਸੰਗਠਿਤ ਅਪਰਾਧਾਂ ਨੂੰ ਵੱਡਾ ਝਟਕਾ ਦਿੰਦਿਆਂ ਇਨ੍ਹਾਂ ਖੌਫਨਾਕ ਗੈਂਗਸਟਰਾਂ ਨੂੰ ਗ੍ਰਿਫਤਾਰ ਕੀਤਾ ਹੈ, ਜੋ ਕਤਲ ਅਤੇ ਫਿਰੌਤੀ ਵਰਗੇ ਘਿਨਾਉਣੇ ਅਪਰਾਧਾਂ ਵਿੱਚ ਸ਼ਾਮਲ ਸਨ। ਪੁਲਿਸ ਕਮਿਸ਼ਨਰ ਸਵਪਨ ਸ਼ਰਮਾ ਨੇ ਦੱਸਿਆ ਕਿ ਇਸ ਦੌਰਾਨ ਦੋ ਮੁਲਜ਼ਮਾਂ ਨੂੰ ਕਾਬੂ ਕੀਤਾ ਗਿਆ ਅਤੇ ਇੱਕ ਕੋਲੋਂ 32 ਬੋਰ ਰਿਵਾਲਵਰ ਬਰਾਮਦ ਕੀਤਾ ਗਿਆ ਹੈ। ਉਨ੍ਹਾਂ ਦੱਸਿਆ ਕਿ ਪੁੱਛਗਿੱਛ ਦੌਰਾਨ ਪਰਮਜੀਤ ਸਿੰਘ ਉਰਫ ਪੰਮਾ ਨੇ 32 ਬੋਰ ਦਾ ਇੱਕ ਪਿਸਤੌਲ ਅਤੇ ਇੱਕ ਕਾਰਤੂਸ ਅਤੇ ਇੱਕ ਹੋਰ ਦੋਸ਼ੀ ਸਿਮਰਨਜੀਤ ਸਿੰਘ ਉਰਫ ਸਿੰਮਾ ਨੇ 32 ਬੋਰ ਦਾ ਇੱਕ ਪਿਸਤੌਲ ਅਤੇ ਇੱਕ ਕਾਰਤੂਸ ਰੱਖਣ ਦੀ ਗੱਲ ਕਬੂਲ ਕੀਤੀ। ਸਵਪਨ ਸ਼ਰਮਾ ਨੇ ਦੱਸਿਆ ਕਿ ਦਿਲਪ੍ਰੀਤ ਸਿੰਘ ਲਖਵੀਰ ਸਿੰਘ ਉਰਫ ਲੰਡਾ ਦੇ ਸੰਪਰਕ ਵਿੱਚ ਸੀ ਅਤੇ ਉਸ ਦੇ ਕਹਿਣ ਤੇ ਤਰਨਤਾਰਨ ਅਤੇ ਅੰਮ੍ਰਿਤਸਰ ਵਿੱਚ ਵਪਾਰੀਆਂ ਤੇ ਦੁਕਾਨਦਾਰਾਂ ਨੂੰ ਧਮਕੀਆਂ ਦਿੰਦਾ ਸੀ ਤੇ ਉਸ ਕੋਲੋਂ 30 ਬੋਰ ਦੇ ਜਿੰਦਾ ਰੌਂਦ ਵੀ ਬਰਾਮਦ ਹੋਏ ਸਨ।
ਲਖਵੀਰ ਲੰਡਾ ਜਿਹੜਾ ਨੋਨ ਟੈਰਰਿਸਟ ਹੈ, ਗਵਰਨਮੈਂਟ ਆਫ ਇੰਡੀਆ ਨੇ ਡਿਕਲੇਅਰ ਕੀਤਾ ਹੈ, ਉਹਦੇ ਹੀ ਜਿਹੜੇ ਫੁੱਟ ਸੋਲਜਰਸ ਹੈ, ਐਗਜ਼ੀਕਿਊਸ਼ਨਰਸ ਹੈ ਜਾਂ ਉਹਦੇ ਜਾਣਕਾਰ, ਉਹਦੇ ਗੈਂਗ ਦੇ ਮੈਂਬਰਸ ਹੈ, ਉਹਨਾਂ ਦੀ ਦਬਿਸ਼ ਜਲੰਧਰ ਪੁਲਿਸ ਕਮਿਸ਼ਨਰੇਟ ਵੱਲੋਂ ਜਾਰੀ ਹੈ। ਹੁਣ ਤੱਕ 13 ਬੰਦੇ ਗ੍ਰਿਫਤਾਰ ਹੋ ਚੁੱਕੇ ਹਨ। ਇਹ ਲੋਟ ਜਿਹੜਾ ਹੈ, ਇਹ ਚੌਥਾ ਲੋਟ ਹੈ। ਪੰਜ ਬੰਦੇ ਗ੍ਰਿਫਤਾਰ ਹੋਏ ਹੈ। ਸਾਰੇ ਦੇ ਸਾਰੇ ਤਰਨਤਾਰਨ ਦੇ ਰਹਿਣ ਵਾਲੇ ਹੈ। 20 ਤੋਂ 22 ਸਾਲ ਉਮਰ ਹੈ ਸਾਰਿਆਂ ਦੀ। 6 ਤੋਂ 7 ਪਰਚੇ ਮਰਡਰ ਦੇ, ਅਟੈਂਪਟ ਟੂ ਮਰਡਰ, ਫਿਰੌਤੀ, ਇਹ ਦਰਜ ਹੈ। ਇਹਨਾਂ ਦੀ ਅਲੱਗ-ਅਲੱਗ ਟਾਈਮ ਤੇ ਗ੍ਰਿਫਤਾਰ ਹੋਏ ਹੈ ਤੇ ਇਹਨਾਂ ਦੇ ਪੋਜ਼ੈਸ਼ਨ ਤੋਂ ਕੰਟਰੀ ਮੇਡ ਵੈਪਨ ਮਿਲੇ ਤਿੰਨ, ਕੁਝ ਜਿੰਦਾ ਕਾਰਤੂਸ ਵੀ ਮਿਲੇ ਹੈ। ਦੋ ਲੋਕ ਸਿਮਰਜੀਤ ਤੇ ਪਰਮਜੀਤ, ਇਹ ਇਨਵੋਲਵ ਸੀਗੇ ਜਿਹੜੀ ਸੁਲਤਾਨਪੁਰ ਲੋਧੀ ਫਾਇਰਿੰਗ ਹੋਈ ਸੀਗੀ ਇੱਕ ਮਹੀਨਾ ਪਹਿਲੇ ਤੇ ਫਿਰੌਤੀ ਮੰਗੀ ਸੀਗੀ, ਇਹਦੇ ਚ ਇਨਵੋਲਵ ਸੀਗੇ। ਪਲੱਸ ਪਰਮਜੀਤ ਜਿਹੜਾ ਹੈ ਤਰਨਤਾਰਨ ਦਾ, ਇਹਦਾ ਬ੍ਰਦਰ ਯੂਕੇ ਰਹਿੰਦਾ ਹੈ, ਉਹ ਨਾਲ ਰਹਿੰਦਾ ਲੰਡੇ ਦੇ। ਟਾਰਗੇਟਸ, ਕਿਸ ਨੂੰ ਟਾਰਗੇਟ ਕਰਨਾ ਨਹੀਂ ਕਰਨਾ, ਉਹ ਲੰਡੇ ਨੂੰ ਦੱਸਦਾ ਹੈ, ਫਿਰੌਤੀ ਜਾਂਦੀ ਹੈ ਤੇ ਕਈ ਵਾਰ ਇੱਦਾਂ ਹੁੰਦਾ ਕਿ ਫਾਇਰਿੰਗ ਕਰ ਦਿੰਦੇ ਹੈ। ਤੇ ਇਹਨਾਂ ਦੋਨਾਂ ਦੀ ਅਰੈਸਟ ਤੋਂ ਇੱਕ ਮਰਡਰ ਕੇਸ ਟਰੇਸ ਹੋਇਆ ਜਿਹੜਾ ਅਨਟਰੇਸ ਸੀਗਾ ਤਰਨਤਾਰਨ ਦਾ ਹੀ। ਨੰਬਰ 2, ਜਿਹੜੇ ਬਾਕੀ ਤਿੰਨ ਹੈ, ਸਾਜਨ, ਦਿਲਬਾਗ ਤੇ ਦਿਲਪ੍ਰੀਤ, ਇਹ ਵੀ ਲੰਡੇ ਦੇ ਟੱਚ ਹੈ। ਇੱਕ ਖੈਰਾ ਕਰਕੇ ਮੁੰਡਾ ਹੈ ਤਰਨਤਾਰਨ ਦਾ, ਜਿਹੜਾ ਫੋਰਨ ਰਹਿੰਦਾ ਯੂਐਸ 'ਚ, ਉਹਦੇ ਥਰੂ ਇਨ ਟੱਚ ਹੈ। ਤੇ ਚੋਲਾ ਸਾਹਿਬ ਦੀ ਫਾਇਰਿੰਗ ਜਿਹੜੀ ਹੈ, ਜੋ ਥੋੜ੍ਹੇ ਦਿਨ ਪਹਿਲਾਂ, 3 ਮਹੀਨੇ ਪਹਿਲਾਂ ਸ਼ਾਇਦ, ਟੈਲੀਕਾਮ ਕੰਪਨੀ ਤੇ ਕੀਤੀ ਸੀਗੀ, ਫਿਰੌਤੀ ਮੰਗੀ ਸੀਗੀ, ਉਹ ਇਹਨਾਂ ਨੇ ਕਰਾਈ ਸੀਗੀ ਜੀ। ਤੇ ਹੋਰ ਵੀ ਕਈ ਜਗ੍ਹਾ, ਤਿੰਨ ਚਾਰ ਜਗ੍ਹਾ ਹੋਰ ਇਹਨਾਂ ਨੇ ਰੇਕੀ ਕੀਤੀ ਹੋਈ ਸੀਗੀ, ਫਿਰੌਤੀਆਂ ਮੰਗੀਆਂ ਸੀਗੀਆਂ। ਜਿਹੜਾ ਪਲਾਨ ਇਹਨਾਂ ਨੇ ਐਗਜ਼ੀਕਿਊਟ ਕਰਨਾ ਸੀਗਾ, ਉਹ ਰੁਕ ਗਿਆ ਇਹਨਾਂ ਦੀ ਅਰੈਸਟ ਤੋਂ।
ਸਰ, ਇਹ ਸਾਰਾ ਜਿਹੜਾ
ਜਲੰਧਰ ਦੇ ਲੋਕ ਵੀ ਕੋਈ ਟਾਰਗੇਟ ਕੀਤੇ ਗਏ ਸੀ?
ਜੀ।
ਜਲੰਧਰ ਦੇ ਵਿੱਚ ਵੀ ਕਈ ਲੋਕ ਟਾਰਗੇਟ ਕੀਤੇ?
ਨਹੀਂ, ਜਲੰਧਰ 'ਚ ਕੋਈ ਟਾਰਗੇਟ ਨਹੀਂ ਸੀ।
ਬੀਤੇ ਦਿਨ ਜਿਹੜੀ ਦੱਸੀ ਗਈ ਕਿ ਵਿੱਚ ਦਾ ਕਨੈਕਸ਼ਨ?
ਉਹ ਨਹੀਂ, ਇਹਨਾਂ ਦਾ ਕੋਈ ਕਨੈਕਸ਼ਨ ਨਹੀਂ। ਉਹ ਫੜੇ ਗਏ ਬੰਦੇ ਪਹਿਲਾਂ ਹੀ, ਹਾਂ।
ਉਹਨਾਂ ਦੇ ਥਰੂ ਹੀ ਇਹਨਾਂ ਦਾ ਪਤਾ ਲੱਗਾ ਸੀ?
ਨਹੀਂ, ਧੀਰੇ ਧੀਰੇ, it's all technical surveillance.